ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨ ਜਿਹੜੀ ਆਈ ਹੈ, ਸੈਟਨ ਸਿਲਕੀ ਜਾਰਜਟ ਵਿੱਚ ਆਏਗੀ। ਕਰੋਸ਼ੀਆ ਵਰਕ ਹੋਇਆ ਹੈ ਨੈਕ ਤੇ ਤੇ ਨਾਲ ਦੁਪੱਟੇ ਤੇ। ਢਾਈ ਮੀਟਰ ਦੀ ਸ਼ਰਟ ਹੈ, ਬਾਟਮ ਢਾਈ ਮੀਟਰ ਦਾ। ਰੇਟ ਇਹਦਾ ਬਾਰਾਂ ਸੌ ਰੁਪਏ ਆ ਤੇ ਜਿਹੜਾ ਬਾਟਮ ਤੁਹਾਨੂੰ ਸ਼ੰਟੂਨ ਦਾ ਮਿਲੇਗਾ, ਦੁਪੱਟਾ ਸੈਟਨ ਜਾਰਜਟ ਵਿੱਚ ਮਿਲੇਗਾ ਤੇ ਉੱਤੇ ਵੀ ਲੈਸ ਲੱਗੀ ਹੈ ਕਰੋਸ਼ੀਆ ਵਾਲੀ। ਪਿਓਰ ਕਾਟਨ ਦੇ ਵਿੱਚ ਜੈਕੁਆਰਡ ਡਿਜੀਟਲ ਪ੍ਰਿੰਟ ਨਾਲ ਸੀਕੁਐਂਸ ਤੇ ਹੈਂਡ ਵਰਕ ਆਇਆ ਹੈ। ਬਾਟਮ ਸ਼ੰਟੂਨ ਦਾ, ਦੁਪੱਟਾ ਕਾਟਨ ਦਾ ਹੈ, ਡਿਜੀਟਲ ਪ੍ਰਿੰਟ ਨਾਲ ਆਇਆ। ਇੱਕ ਹਜ਼ਾਰ ਪੰਜਾਹ ਰੁਪਏ ਦਾ ਰੇਟ ਹੈ। ਕਾਟਨ ਦੀ ਕਲੈਕਸ਼ਨ ਹੈ। ਸੂਟ ਇਹ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਇਹ ਤਿੰਨ ਰੰਗਾਂ ਦੇ ਵਿੱਚ ਸੂਟ ਆਇਆ। ਇਹ ਪਿਓਰ ਕਾਟਨ ਵਿੱਚ ਆਏਗਾ। ਇਹਦਾ ਥੋੜ੍ਹੀ ਰੇਟ ਜਿਹੜਾ ਹੈ ਕਿ ਹਾਈ ਹੈ, ਕਿਉਂਕਿ ਇਹ ਪਿਓਰ ਕਾਟਨ ਵਿੱਚ ਆਇਆ। ਇੱਕੀ ਸੌ ਰੁਪਏ ਦਾ ਰੇਟ ਹੈ। ਤਿੰਨ ਰੰਗ ਨੇ ਇਹਦੇ ਵਿੱਚ। ਡਿਜ਼ਾਈਨਰ ਸੂਟ ਹੈ ਪ੍ਰੀਮੀਅਮ ਕਾਟਨ ਦੇ ਉੱਪਰ, ਅਠਾਰਾਂ ਸੌ ਰੁਪਏ ਦਾ ਰੇਟ ਹੈ। ਦੁਪੱਟਾ ਪਿਓਰ ਸ਼ਿਫੋਨ ਦਾ ਆਏਗਾ, ਹੈਂਡ ਵਰਕ ਦੇ ਨਾਲ ਹੈ। ਵੈਡਿੰਗਸ ਤੇ ਪਾਉਣ ਵਾਲੇ ਸੂਟ ਨੇ। ਇਹ ਸੂਟ ਆਏਗਾ ਪੰਦਰਾਂ ਸੌ ਦੇ ਵਿੱਚ, ਵੀ ਕਾਟਨ ਦਾ ਹੈਂਡ ਵਰਕ ਆਇਆ ਇਹਦੇ ਨਾਲ ਵੀ, ਦੁਪੱਟਾ ਜਿਹੜਾ ਸ਼ਿਫੋਨ ਦਾ ਆਏਗਾ। ਅੱਠ ਸੌ ਪਝੱਤਰ ਰੁਪਇਆਂ ਦੇ ਵਿੱਚ ਕਾਟਨ ਦੇ ਵਿੱਚ ਬਾਟਮ ਪਲੇਨ, ਦੁਪੱਟਾ ਸ਼ਿਫੋਨ ਵਿੱਚ ਆਏਗਾ। ਅੱਠ ਸੌ ਪਝੱਤਰ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਚਾਰ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਪੰਜ ਰੰਗ ਆਉਣਗੇ ਇਹਨਾਂ ਵਿੱਚ ਜਿਹੜੇ ਕਿ ਹੁਣ ਤੁਹਾਡੀ ਸਕਰੀਨ ਤੇ ਚੱਲ ਰਹੇ ਨੇ। ਪਿਓਰ ਮਸਲੀਨ ਦੇ ਵਿੱਚ ਸੂਟ ਆਏ ਨੇ, ਤੇਰਾਂ ਸੌ ਪੰਜਾਹ ਰੁਪਏ। ਪਿਓਰ ਸ਼ਿਫੋਨ ਦਾ ਦੁਪੱਟਾ ਹੈ, ਸੈਂਡੂਨ ਦਾ ਬਾਟਮ ਆਏਗਾ। ਮਸਲੀਨ ਐਮਬਰਾਇਡਰ ਸੂਟ ਹੈ, ਡਿਜ਼ਾਈਨਰ ਸੂਟ ਹੈ। ਰੰਗ ਇਹਦੇ ਵਿੱਚ ਦੋ ਨੇ, ਇੱਕ ਬਲੈਕ ਤੇ ਇੱਕ ਆਫ ਵਾਈਟ। ਸਿੰਗਲ ਕਲਰ ਵਿੱਚ ਨੌ ਸੌ ਰੁਪਏ ਦੇ ਵਿੱਚ ਮਸਲੀਨ ਕਾਟਨ ਦੇ ਫਲੋਰਲ ਪ੍ਰਿੰਟ ਨਾਲ ਬਾਟਮ ਤੇ ਵਰਕ ਆਏਗਾ, ਨੈਕ ਤੇ ਵਰਕ ਆਏਗਾ। ਸੱਤ ਸੌ ਚਾਲੀ ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਸੂਟ ਆਏਗਾ। ਮਸਲੀਨ ਦਾ ਫੋਰ ਸਾਈਡਡ ਵਾਲਾ ਦੁਪੱਟਾ ਹੈ। ਰੰਗ ਇਹਦੇ ਵਿੱਚ ਸਿੰਗਲ ਹੀ ਹੈ। ਗੀਜ਼ਾ ਕਾਟਨ ਦੇ ਵਿੱਚ ਬਾਰਾਂ ਸੌ ਦੇ ਵਿੱਚ ਤੁਹਾਨੂੰ ਪਿਓਰ ਕਾਟਨ ਦਾ ਸੂਟ ਮਿਲੇਗਾ। ਇਹਦੇ ਵਿੱਚ ਰੰਗ ਜਿਹੜੇ ਨੇ ਤੁਹਾਨੂੰ ਚਾਰ ਮਿਲ ਜਾਣਗੇ। ਬਾਟਮ ਤੇ ਵਰਕ ਹੈ, ਦੁਪੱਟਾ ਨਾਲ ਬੜਾ ਪਿਆਰਾ ਹੈ। Shirt all over digital print ਹੈ, ਘੇਰੇ ਤੇ ਵਰਕ ਹੈ। ਪਿਓਰ ਕੈਮਰਿਕ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਨਾਲ ਢਾਈ ਮੀਟਰ ਦੀ ਸ਼ਰਟ, ਬਾਟਮ ਪਲੇਨ ਕੈਮਰਿਕ ਦਾ ਢਾਈ ਮੀਟਰ ਦਾ, ਦੁਪੱਟਾ ਮਸਲੀਨ ਦਾ ਢਾਈ ਮੀਟਰ ਦਾ, ਫੋਰ ਸਾਈਡਡ ਤੇ ਲੈਸ ਲੱਗੀ ਹੈ। ਪੰਜ ਸੌ ਸੱਠ ਰੁਪਏ ਦਾ ਰੇਟ ਹੈ। ਇਹਦੇ ਵਿੱਚ ਜਿਹੜੇ ਰੰਗ ਨੇ ਉਹ ਤੀਹ ਰੰਗ ਆਏ ਨੇ ਮੇਰੇ ਕੋਲ ਫਿਲਹਾਲ। ਦੁਪੱਟਾ ਜਿਹੜਾ ਉਹ ਪਲੇਨ ਆਏਗਾ ਸਾਰਾ, ਸਾਈਡ ਤੇ ਵਾਈਟ ਲੈਸ ਲੱਗੀ ਹੈ। ਬਾਟਮ ਵੀ ਪਲੇਨ ਆਏਗਾ। ਆਲ ਓਵਰ ਜਿਹੜਾ ਸ਼ਰਟ ਦਾ ਫੈਬਰਿਕ ਹੈ ਉਹ ਪ੍ਰਿੰਟਡ ਆਏਗਾ। ਕੁਛ ਛੋਟੇ ਛੋਟੇ ਪ੍ਰਿੰਟ ਵਿੱਚ ਆਏ ਨੇ, ਕੁਛ ਬਰੋਡ ਪ੍ਰਿੰਟਡ ਦੇ ਵਿੱਚ ਆਏਗਾ। ਇਹਦੇ ਵਿੱਚ ਸ਼ਰਟ ਸਭ ਦੇ ਨਾਲ ਪ੍ਰਿੰਟ ਹੈ, ਬਾਟਮ ਪਲੇਨ ਹੈ ਸਭ ਦੇ ਨਾਲ, ਦੁਪੱਟਾ ਵੀ ਪਲੇਨ ਹੈ। ਬਸ ਇਹ ਹੈ ਕਿ ਉਹਦੇ ਸਾਈਡਾਂ ਤੇ ਜਿਹੜੀ ਵਾਈਟ ਕਲਰ ਦੀ ਲੈਸ ਲੱਗੀ ਹੈ। ਰੇਟ ਜਿਹੜਾ ਇਹਨਾਂ ਸੂਟਾਂ ਦਾ ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਏ ਹੈ। ਸ਼ਿਪਿੰਗ ਚਾਰਜਸ ਫ੍ਰੀ ਨੇ all over India. All over India ਤੁਸੀਂ ਕਿਤੇ ਵੀ ਸੂਟ ਆਰਡਰ ਕਰਦੇ ਹੋ, ਤੁਹਾਨੂੰ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਇਹ ਸੂਟ ਤੁਹਾਡੇ ਘਰ ਤੱਕ ਪਹੁੰਚੇਗਾ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ, ਅਫੋਰਡੇਬਲ ਰੇਟ ਨੇ। ਪ੍ਰਾਈਸ, ਡਿਸਕ੍ਰਿਪਸ਼ਨ, ਡਿਟੇਲ ਮੈਂ ਸਭ ਦੀ ਦੱਸ ਦਿੱਤੀ ਹੈ।
ਜਿਸ ਵੀ ਸੂਟ ਬਾਰੇ ਜਾਣਨਾ ਚਾਹੁੰਦੇ ਹੋ, ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦੇਣਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.